ਦੇ ਵਿੱਚ ਵੀ ਲਗਾਤਾਰ ਪਾਣੀ ਵਹਿ ਰਿਹਾ ਹੈ। ਮਾਨਸਾ ਜ਼ਿਲ੍ਹੇ ਦੇ ਹਰਿਆਣਾ ਦੇ ਨਾਲ ਲੱਗਦੇ ਹੀ ਚਾਂਦਪੁਰਾ ਪਿੰਡ ਦੇ ਨਜ਼ਦੀਕ ਚੰਦਪੁਰਾ ਸਾਈਫਨ ਤੇ ਪਾਣੀ ਦਾ ਪੱਧਰ ਵੱਧ ਗਿਆ ਤੇ ਨਾਲ ਹੀ ਸਾਈਫਨ ਦੇ ਦਰਵਾਜ਼ਿਆਂ ਦੇ ਪਿੱਛੇ ਤੋਂ ਜਿਹੜਾ ਹੈ ਆ ਰਹੀ ਬੂਟੀ ਅਤੇ ਟੁੱਟੇ ਹੋਏ ਦਰਖਤ ਜਿਹੜੇ ਨੇ ਉਸ ਦੇ ਵਿੱਚ ਫਸ ਚੁੱਕੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਪੈਕਲੇਨ ਮਸ਼ੀਨ ਨਾ ਭੇਜੇ ਜਾਣ ਦੇ ਕਾਰਨ ਕਿਸੇ ਸਮੇਂ ਵੀ ਪਾਣੀ ਓਵਰਫਲੋ ਹੋ ਸਕਦਾ ਹੈ। ਚਾਂਦਪੁਰਾ ਬੰਦ ਤੇ ਖਤਰਾ ਬਣ ਸਕਦਾ ਹੈ। ਨਾਲ ਲੱਗਦੇ ਪਿੰਡਾਂ ਦੇ ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਪਿਛਲੇ ਦਿਨਾਂ ਚਾਂਦਪੁਰਾ ਸਾਈਫਨ ਦਾ ਦੌਰਾ ਕਰਨ ਆਏ ਡਿਪਟੀ ਕਮਿਸ਼ਨਰ ਭੇਜਣ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਸੀ, ਪਰ ਅਜੇ ਤੱਕ ਪੋਕਲੇਨ ਮਸ਼ੀਨ ਨਹੀਂ ਪਹੁੰਚੀ। ਉਹਨਾਂ ਇਹ ਦੱਸਿਆ ਹੈ ਕਿ ਸਾਲ 2023 ਦੇ ਵਿੱਚ ਵੀ ਚਾਂਦਪੁਰਾ ਬੰਦ ਟੁੱਟਣ ਦੇ ਕਰਕੇ ਮਾਨਸਾ ਸਾਹਿਬ ਜ਼ਿਲ੍ਹੇ ਦੇ 15 ਦੇ ਕਰੀਬ ਪਿੰਡਾਂ ਦੇ ਵਿੱਚ ਇਸ ਦਾ ਵੱਡਾ ਨੁਕਸਾਨ ਹੋਇਆ।
ਪੂਰਾ ਸਾਈਫਨ ਦੇ ਉੱਤੇ ਮੌਜੂਦ ਆ, ਜਿੱਥੇ 2023 ਦੇ ਵਿੱਚ ਜਿਹੜਾ ਚੰਦਪੁਰਾ ਸਾਈਫਨ ਦੇ ਵਿੱਚ ਡਾਫ ਲੱਗਣ ਦੇ ਨਾਲ ਜਿਹੜਾ ਪਹਿਲੇ ਪਾਸੇ ਜਿਹੜਾ ਘੱਗਰ ਦੇ ਨੇ ਜਿਹੜਾ ਕਾਫੀ ਪਿੰਡਾਂ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ। ਤਸਵੀਰਾਂ ਤੁਹਾਨੂੰ ਮਾਨਸਾ ਦੇ ਜ਼ਿਲ੍ਹੇ ਦੇ ਨਾਲ ਜਿਹੜੇ ਲੱਗਦੇ ਸਾਈਫਨ, ਚਾਂਦਪੁਰਾ ਸਾਈਫਨ ਦਿਖਾ ਰਹੇ ਹਾਂ, ਜਿੱਥੇ ਸਾਈਫਨ ਦੇ ਵਿੱਚ ਜਿਹੜਾ ਘੱਗਰ ਨਦੀ ਆ, ਪਾਣੀ ਬਹੁਤ ਜ਼ਿਆਦਾ ਆ ਚੁੱਕਿਆ ਹੈਗਾ ਤੇ ਜਿਸ ਦੇ ਨਾਲ ਇਸ ਇਲਾਕੇ ਦੇ ਵਿੱਚ ਕਿਤੇ ਨਾ ਕਿਤੇ ਇਸ ਇਲਾਕੇ ਦੇ ਲੋਕ ਆ ਜਿਹੜੇ ਉਹ ਡਰੇ ਹੋਏ ਨੇ। ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜਾ ਡਾਫ ਲੱਗ ਚੁੱਕੀ ਆ। ਸਾਹਮਣੇ ਜਿਹੜੇ ਨੇ ਚਾਂਦਪੁਰਾ ਸਾਈਫਨ ਆ ਦੇ ਉੱਪਰ ਦੀ ਜਿਹੜੀ ਆ ਉਹ ਭਾਖੜਾ ਨਹਿਰ ਲੰਘਦੀ ਆ ਤੇ ਥੱਲੇ ਦੀ ਜਿਹੜਾ ਘੱਗਰ ਨਦੀ ਲੰਘਦੀ ਆ। ਘੱਗਰ ਨਦੀ ਦੇ ਵਿੱਚ ਜਿਹੜਾ ਪਾਣੀ ਆਉਣਾ ਸ਼ੁਰੂ ਹੋ ਗਿਆ ਤੇ ਦਰਵਾਜ਼ੇ ਇਸ ਦੇ ਬੰਦ ਹੋ ਚੁੱਕੇ ਨੇ। ਇਸ ਇਲਾਕੇ ਦੇ ਲੋਕ ਨੇ ਜਿਹੜੇ ਕਿਤੇ ਨਾ ਕਿਤੇ ਉਹ ਸਹਿਮੇ ਹੋਏ ਨਜ਼ਰ ਆ ਰਹੇ ਨੇ। ਬੱਬੂ, ਕੀ ਕਹੋਗੇ ਜਿਹੜਾ ਇਸ ਇਲਾਕੇ ਦੇ ਉੱਤੇ ਜਿਹੜਾ ਹੈਗਾ ਪਿਛਲੇ 2023 ਦੇ ਵਿੱਚ ਵੀ ਜਿਹੜਾ ਕਾਫੀ ਨੁਕਸਾਨ ਹੋਇਆ ਸੀ ਤੇ ਫਿਰ ਇੱਕ ਵਾਰ ਤੁਹਾਨੂੰ ਜਿਹੜਾ ਡਰ ਸਤਾ ਰਿਹਾ ਹੈਗਾ?
ਇਹ ਕੋਈ ਪਹਿਲੀ ਵਾਰ ਨਹੀਂ, ਹਰ ਸਾਲ ਇਸ ਮਹੀਨੇ ਆ ਕੇ ਸਾਡੇ ਲੋਕਾਂ ਨੂੰ ਘੱਗਰ ਦਰਿਆ ਡਰਾਉਂਦਾ ਹੈ, ਕਿਉਂਕਿ ਹਰ ਸਾਲ ਪਾਣੀ ਦਾ ਪੱਧਰ ਜਿਉਂ-ਜਿਉਂ ਵੱਧਦਾ ਜਾਂਦਾ ਹੈ, ਜਿਹੜੀ ਕਿਸਾਨਾਂ ਦੇ ਵਿੱਚ ਡਰ ਦਾ ਮਾਹੌਲ ਉਨੀ ਜ਼ਿਆਦਾ ਪੈਦਾ ਹੁੰਦਾ ਜਾਂਦਾ ਹੈ। ਤੇ ਸਾਡੇ ਡਰ ਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਕਿ ਜਿਹੜੇ ਸਾਡੇ ਸਾਈਫਨ ਦੇ ਗੇਟ ਨੇ, ਇਹਨਾਂ ਦੀ ਸਫਾਈ ਜਿਹੜੀ ਸਮੇਂ ਸਿਰ ਨਹੀਂ ਹੁੰਦੀ। ਜੇਕਰ ਇਹਨਾਂ ਸਾਈਫਨਾਂ ਦੀ ਸਫਾਈ ਸਮੇਂ ਸਿਰ ਹੁੰਦੀ ਰਹੇ ਤਾਂ ਪਾਣੀ ਜਿਹੜਾ ਅੱਗੇ ਲੰਘਦਾ ਰਹਿੰਦਾ, ਤਾਂ ਪਾਣੀ ਜਿਹੜਾ ਸਾਡੇ ਉਹ ਚਾਂਦਪੁਰਾ ਬੰਨ੍ਹ ਹੈ ਉਹਦੇ ਨਾਲ ਨਹੀਂ ਲੱਗਦਾ। ਪਰ ਜਿਉਂ-ਜਿਉਂ ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਦਰਵਾਜ਼ੇ ਇਹ ਬੰਦ ਹੋ ਜਾ ਰਹੇ ਨੇ ਤੇ ਜਿਉਂ-ਜਿਉਂ ਪਿੱਛੋਂ ਪਾਣੀ ਦਾ ਪੱਧਰ ਵਧੂਗਾ, ਇਹ ਆਪਣੇ ਨਾਲ ਕਿਨਾਰਿਆਂ ਤੋਂ ਬੂਟੀ ਤੇ ਹੋਰ ਦਰਖਤ ਪੱਟ ਕੇ ਲਿਆਊਗਾ, ਜਿਹਦੇ ਕਰਕੇ ਉਹ ਸਭ ਇੱਥੇ ਆ ਕੇ ਇੱਥੇ ਡਾਫ ਲੱਗ ਜੂਗੀ। ਉਸ ਤੋਂ ਬਾਅਦ ਜੇ ਅਸੀਂ ਪੋਕਲੈਨ ਮਸ਼ੀਨ ਦੀ ਗੱਲ ਕਰੀਏ, ਉਸ ਮਸ਼ੀਨ ਨਾਲ ਵੀ ਇਹਨਾਂ ਗੇਟਾਂ ਦੀ ਸਫਾਈ ਹੋਣੀ ਮੁਸ਼ਕਲ ਹੋ ਜਾਂਦੀ ਹੈ, ਕਿਉਂਕਿ ਪਾਣੀ ਦਾ ਦਬਾਅ ਵੀ ਇੰਨਾ ਜ਼ਿਆਦਾ ਹੋ ਜਾਂਦਾ ਹੈ। ਪਰ ਜੇਕਰ ਹੁਣ ਇਸ ਸਮੇਂ ਰਹਿੰਦੇ ਪ੍ਰਸ਼ਾਸਨ
ਕਿੰਨੇ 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 ਕੁ ਇਲਾਕੇ ਨੂੰ ਜਿਹੜਾ ਇਹ ਘੱਗਰ ਜਿਹੜਾ ਪ੍ਰਭਾਵਿਤ ਕਰਦਾ ਹੈਗਾ?
ਦੇਖੋ, ਵੈਸੇ ਤਾਂ ਇਹ ਘੱਗਰ ਜਿੱਥੋਂ ਸਟਾਰਟ ਹੁੰਦਾ ਉੱਥੋਂ ਲੈ ਕੇ ਓਟੂ ਹੈੱਡ ਤੱਕ ਇਹ ਤਕਰੀਬਨ ਜਿੱਥੇ ਤੱਕ ਜਾਂਦਾ, ਸਟਾਰਟਿੰਗ ਤੋਂ ਲੈ ਕੇ ਇਹਦਾ ਐਂਡ ਵਾਲਾ ਪੁਆਇੰਟ ਹੈ ਉੱਥੇ ਤੱਕ ਪ੍ਰਭਾਵਿਤ ਹੀ ਕਰਦਾ। ਠੀਕ ਹੈ, ਓਟੂ ਨਹਿਰਾਂ ਵਗੈਰਾ ਕੱਢੀਆਂ ਗਈਆਂ। ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸਾਡੀ ਸਰਕਾਰ ਵੀ ਕੋਈ ਐਸਾ ਉਪਰਾਲਾ ਕਰ ਸਕਦੀ ਹੈ ਵੀ ਜਿਹੜਾ ਇਹ ਪਾਣੀ ਸਾਡੀ ਤਬਾਹੀ ਦਾ ਕਾਰਨ ਬਣਦਾ, ਇਹ ਸਾਡੀ ਸਿੰਚਾਈ ਵਾਸਤੇ ਵਰਤਿਆ ਜਾ ਸਕੇ। ਖਾਸ ਕਰ ਮਾਨਸਾ ਜ਼ਿਲ੍ਹੇ ਦੇ ਵਿੱਚ ਆਪਾਂ ਹੁਣ ਇੱਥੇ ਚਾਂਦਪੁਰਾ ਹਰਿਆਣੇ ਦੇ ਵਿੱਚ ਖੜੇ ਹਾਂ, ਚਾਂਦਪੁਰਾ ਸਾਈਫਨ ਹੈ ਆ, ਇੱਥੋਂ 10 ਕਿੱਲੇ ਦੂਰ ਚਾਂਦਪੁਰਾ ਬੰਨ੍ਹ ਹੈ ਜਿਹੜਾ, ਉਹ ਬੰਨ੍ਹ ਟੁੱਟਣ ਸਾਰ ਸਭ ਤੋਂ ਪਹਿਲਾਂ ਪੰਜਾਬ ਦੇ ਮਾਨਸਾ ਜ਼ਿਲ੍ਹੇ ਦੇ ਗੋਰਖਨਾਥ, ਕੁੱਲਰੀਆਂ, ਭਾਵਾ, ਚੱਕਲੀ, ਸ਼ੇਰ ਵੀਰੇ ਵਾਲਾ ਆਦਿ ਪਿੰਡਾਂ ਤੋਂ ਬੋਹਾ ਤੱਕ ਦਾ ਏਰੀਆ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਨੁਕਸਾਨ ਕਰਦਾ ਹੈਗਾ।
ਮਾਨਯੋਗ ਡੀਸੀ ਸਾਹਿਬ ਆਏ ਸੀ, ਉਸ ਦਿਨ ਵੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਇੱਥੇ ਸਭ ਤੋਂ ਵੱਡੀ ਜ਼ਰੂਰਤ ਹੈ ਜਿਹੜੀ ਪੋਕਲੈਨ ਮਸ਼ੀਨ ਦੀ ਹੈ, ਕਿਉਂਕਿ ਸਾਨੂੰ ਡਰ ਹੈ। ਅਸੀਂ 2023 ਦੇ ਵਿੱਚ ਜਦੋਂ 15 ਜੁਲਾਈ 2023 ਨੂੰ ਇਹ ਬੰਨ ਟੁੱਟਿਆ ਸੀ, ਐਸੀ ਹਾਲਾਤ ਸੀ ਉਦੋਂ ਵੀ ਸਾਨੂੰ ਪੋਕਲੈਨ ਨਹੀਂ ਮੁਹੱਈਆ ਕਰਵਾਈ ਗਈ, ਜਿਹਦੇ ਕਰਕੇ ਬੰਨ ਟੁੱਟ ਗਿਆ, ਵੱਡਾ ਨੁਕਸਾਨ ਇਸ ਇਲਾਕੇ ਦੇ ਵਿੱਚ ਹੋਇਆ। ਉਹਨਾਂ ਦਿਨਾਂ ਦੇ ਵਿੱਚ ਸਾਡੇ ਹਾਲਾਤ ਇਹ ਸੀ ਕਿ ਅਸੀਂ ਰੱਸਿਆਂ ਨਾਲ ਥੱਲੇ ਉਤਰ ਕੇ ਇਹਨਾਂ ਪੁਲਾਂ ਦੀ ਸਫਾਈ ਕਰਦੇ ਸੀ। ਹੁਣ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਪਾਣੀ ਦਾ ਪੱਧਰ ਵਧਿਆ ਹੋਵੇ, ਉਦੋਂ ਪੋਕਲੈਨ ਮਸ਼ੀਨ ਦਾ ਵੀ ਕੰਮ ਕਰਨਾ ਇੱਥੇ ਮੁਸ਼ਕਲ ਹੋ ਜਾਂਦਾ, ਇਨਸਾਨ ਇੱਥੇ ਕਿਵੇਂ ਕੰਮ ਕਰ ਸਕਦਾ? ਆਹ ਦਰਖਤ ਹੈ, ਕੱਲ ਸ਼ਾਮ ਨੂੰ ਅਸੀਂ ਇੱਥੋਂ ਗਏ ਹਾਂ, ਅੱਜ ਸਾਡੇ ਹੁੰਦੇ ਦਰਖਤ ਫਸੇ ਹੈ। ਇਸੇ ਤਰ੍ਹਾਂ ਹੀ ਦਰਖਤ ਤੇ ਬੂਟੀ ਆਉਣੀ ਸ਼ੁਰੂ ਹੋ ਗਈ। ਜਿਵੇਂ ਜਿਵੇਂ ਪਾਣੀ ਦਾ ਪੱਧਰ ਵਧੀ ਜਾਊਗਾ, ਦਰਖਤ ਤੇ ਬੂਟੀ ਆ ਕੇ ਇਹਨਾਂ ਪੁਲਾਂ ਦੇ ਵਿੱਚ ਫਸੀ ਜਾਊਗੀ। 21 ਚੋਂ 6 ਪੁਲ ਹੁਣ ਬਿਲਕੁਲ ਬੰਦ ਹੋ ਚੁੱਕੇ ਹੈ, ਉਹਨਾਂ ਤੋਂ ਬਾਅਦ ਕੋਈ ਅੱਧਾ ਹੈ, ਕੋਈ ਪੌਣਾ ਬੰਦ ਹੈ। ਆ ਪਾਣੀ ਦੀਆਂ ਲਹਿਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਸ ਕਾਰਨ ਨੇ ਕਿ ਪੁਲਾਂ ਦੇ ਵਿੱਚ ਬੂਟੀ ਫਸਣੀ ਸ਼ੁਰੂ ਹੋ ਗਈ, ਪੁਲ ਬੰਦ ਹੋਣੇ ਸ਼ੁਰੂ ਹੋ ਗਏ। ਜੇ ਇਸੇ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਪਾਣੀ ਪਿੱਛੋਂ ਘੱਟ ਆਵੇ ਵੱਧ ਆਵੇ, ਇੱਥੇ ਪਾਣੀ ਦੀ ਡਾਫ ਲੱਗ ਜੂਗੀ ਤਾਂ ਪਾਣੀ ਹੈ ਜਿਹੜਾ ਚਾਂਦਪੁਰਾ ਬੰਨ ਦੇ ਨਾਲ ਟੱਚ ਹੋਣਾ ਸ਼ੁਰੂ ਹੋ ਜੂਗਾ। ਮਾਨਯੋਗ ਡੀਸੀ ਸਾਹਿਬ ਨੂੰ ਅਸੀਂ ਪੋਕਲੈਨ ਵਾਸਤੇ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਜਲਦੀ ਤੁਹਾਨੂੰ ਪੋਕਲੈਨ ਮਸ਼ੀਨ ਹੈ ਜਿਹੜੀ ਮੁਹੱਈਆ ਕਰਾ ਦਿਆਂਗੇ।
ਉਮਰ ਦੇ ਵਿੱਚ ਕਿੰਨੇ ਕੁ ਵਾਰ ਜਿਹੜਾ ਇਹ ਘੱਗਰ ਨੇ ਜਿਹੜੀ ਤਬਾਹੀ ਮਚਾਈ ਹੈਗੀ?
ਇਹ ਜੀ ਸਾਡੇ ਸੁਰਤ ਦੇ ਵਿੱਚ ਇਹਨੇ ਚੌਥੀ ਵਾਰੀ, ਚਾਰ ਵਾਰੀ ਇਦੋਂ ਬਾਅਦ ਪਹਿਲਾਂ ਹੋ ਲਿਆ ਨੁਕਸਾਨ। ਇਹਦੇ ਨੁਕਸਾਨ ਦੀ ਅਸੀਂ ਮਿੱਟੀਆਂ ਪਾ ਲਾਉਂਦੇ ਹਾਂ ਬੰਨ ਤੇ, ਇਹਨੂੰ ਸੰਭਾਲਦੇ ਹਾਂ ਲੋਕ ਆ ਕੇ। ਫਸਲਾਂ ਸਾਡੀਆਂ ਰੁਲ ਜਾਂਦੀਆਂ ਨੇ, ਸਾਡੇ ਘਰਾਂ ਦੀ ਬਰਬਾਦੀ ਹੁੰਦੀ ਹੈ, ਸਾਡੇ ਮਾਲ ਪਸ਼ੂ ਦੀ ਹੁੰਦੀ ਹੈ, ਨੀਰੇ ਚਾਰੇ ਨਹੀਂ। ਉਹ ਕੱਲਾ ਸਰਕਾਰ ਨੇ 7000 ਰੁਪਈਆ ਦੇ ਕੇ ਆਪਦੀ ਪਿੱਠ ਥਾਪੜ ਲਈ ਤੀ। ਅੱਛਾ, ਉਹ ਸਾਡਾ ਜੀ 45 5500 ਰੁਪਈਆ ਤਾਂ ਲਵਾਈ ਬਾਗੀ 4500।
ਬਿਲਕੁਲ ਇਸ ਨਾਲ ਚਾਂਦਪੁਰਾ ਇਲਾਕੇ ਦੇ ਲੋਕ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਘੱਗਰ ਦੀ ਤਬਾਹੀ ਦਾ ਜਿਹੜਾ ਅੱਖੀਂ ਦੇਖਿਆ ਦੁਖਾਂਤ ਉਹਨਾਂ ਨੇ ਸੁਣਾਇਆ। ਤੇ ਤਸਵੀਰਾਂ ਤੁਹਾਨੂੰ ਇੱਕ ਵਾਰ ਜਿਹੜੇ ਚਾਂਦਪੁਰਾ ਸਾਇਫਨ ਦੇ ਦਿਖਾਉਂਦੇ ਆ। ਸਾਇਫਨ ਦੇ ਵਿੱਚ ਜਿਹੜਾ ਘੱਗਰ ਦੇ ਵਿੱਚ ਜਿਹੜਾ ਸਾਹਮਣੇ ਜਿਹੜੀ ਕੇਲੀ ਆ ਰਹੀ ਹੈ, ਦਰਖਤ ਆ ਰਹੇ ਨੇ, ਦਰਖਤਾਂ ਨੂੰ ਪੱਟਦਾ ਹੋਇਆ ਜਿਹੜਾ ਘੱਗਰ ਦਰਿਆ ਜਿਹੜਾ ਆ ਰਿਹਾ ਹੈਗਾ, ਚਾਂਦਪੁਰਾ ਸਾਇਫਨ ਦੇ ਵਿੱਚ ਆ ਕੇ ਜਿਹੜੇ ਉਹ ਦਰਖਤ ਲੱਗ ਰਹੇ ਨੇ ਤੇ ਉੱਪਰ ਦੀ ਜਿਹੜੀ ਉਹ ਭਾਖੜਾ ਨਹਿਰ ਲੰਘਦੀ ਹੈਗੀ। ਬੇਸ਼ੱਕ ਪਿਛਲੇ ਦਿਨਾਂ ਦੇ ਵਿੱਚ ਮਾਨਸਾ ਦੇ ਡਿਪਟੀ ਕਮਿਸ਼ਨਰ ਵੱਲੋਂ ਜਿਹੜਾ ਇੱਥੇ ਆ ਕੇ ਦੌਰਾ ਕੀਤਾ ਗਿਆ, ਪੁਖਤਾ ਪ੍ਰਬੰਧ ਹੋਣ ਦੀ ਗੱਲ ਕੀਤੀ ਗਈ ਆ, ਪਰ ਇਸ ਇਲਾਕੇ ਦੇ ਲੋਕਾਂ ਦੀ ਵਾਰ-ਵਾਰ ਮੰਗ ਆ ਵੀ ਹੁਣ ਤੋਂ ਜਿਹੜੇ ਇਸ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਜੋ ਆਉਣ ਵਾਲੇ ਉਹਨਾਂ ਦੇ ਦਿਨਾਂ ਦੇ ਵਿੱਚ ਉਹਨਾਂ ਦੇ।